ਭਰੋਸਾ ਸੁਣ ਕੇ ਹੀ ਬਣਦਾ ਹੈ ਹੁਣ ਮੈਂ ਅਰਜ਼ ਕਰਾਂ ਉਸ ਤੋਂ ਵਿਰੋਧੀ ਕੁਝ ਸੁਣ ਕੇ ਅਗਰ ਉਹ ਮੰਨ ਲਿਆ ਤਾਂ ਭਰੋਸਾ ਟੁੱਟ ਵੀ ਸਕਦਾ ਹੈ 10 ਸਾਲ ਕਥਾ ਸੁਣ ਰਿਆ ਸੀ ਕਿਸੇ ਕੋਲ ਉਸ ਤੋਂ ਵਿਪਰੀਤ ਸੁਣ ਲਿਆ ਭਰੋਸਾ ਟੁੱਟ ਵੀ ਸਕਦਾ 10 ਸਾਲ ਤੋਂ ਕੀਰਤਨ ਸੁਣ ਰਿਆ ਸੀ ਗੁਰਬਾਣੀ ਸੁਣ ਰਿਆ ਸੀ ਇਹ ਸੁਣਦੇ ਆ ਮੰਨ ਕੇ ਭਰੋਸਾ ਬਣ ਗਿਆ ਹਾਂ ਪ੍ਰਭੂ ਨੇ ਭਰੋਸਾ ਬਣ ਗਿਆ ਇਹ ਭਰੋਸਾ ਟੁੱਟ ਸਕਦਾ ਹੈ ਇਸ ਭਰੋਸੇ ਨੂੰ ਕੋਈ ਦੁਲਾਇ ਮਾਨ ਕਰ ਸਕਦਾ ਕੋਈ ਪਰਪਲ ਦਲੀਲ ਨਾਲ ਉਸ ਤੋਂ ਵਿਪਰੀਤ ਗੱਲ ਆਖ ਦੇਵੇ ਤੇ ਉਸ ਦਾ ਮਨ ਮੰਨ ਲਵੇ ਭਰੋਸਾ ਟੁੱਟ ਜਾਂਦਾ ਹੈ بڑے بڑےਆਂ ਦੇ ਭਰੋਸੇ ਟੁੱਟਦੇ ਮੈਂ ਦੇਖੇ ਇਹ ਵੀ ਮਨਸਕ ਨਹੀਂ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਭਰੋਸੇ ਦਾ ਟੁੱਟ ਜਾਣਾ ਟੁੱਟ ਜਾਣਾ ਅਗਰ ਕਿਸੇ ਨੂੰ ਸੁਣ ਕੇ ਭਰੋਸਾ ਨਹੀਂ ਟੁੱਟਿਆ ਹੋ ਸਕਦਾ ਹੈ ਸੰਸਾਰ ਦਾ ਕੋਈ ਗਹਿਰਾ ਦੁੱਖ ਪਰੋਸੇ ਨੂੰ ਤੋੜ ਕੇ ਰੱਖ ਦੇਵੇ ਕਿਸ ਤਰ੍ਹਾਂ ਰੱਬ ਨੂੰ ਮੰਨਦੇ ਹੀ ਨਹੀਂ ਕਿਸ ਤਰ੍ਹਾਂ ਰੱਬ ਹੋਂਦ ਹੈ ਪ੍ਰਮਾਤਮਾ ਕਿਸ ਤਰ੍ਹਾਂ ਉਸ ਐਨਾ ਦੁੱਖ ਐਨਾ ਦੁੱਖ ਪਰੋਸਾ ਤੋੜਨ ਵਾਸਤੇ ਹਜ਼ਾਰਾਂ ਸਾਧਨ ਬਾੜ ਮੌਜੂਦ ਹੈ ਭਰੋਸਾ ਜੋੜਨ ਵਾਸਤੇ ਤੇ ਕੇਵਲ ਸਤਸੰਗ ਹੋਰ ਕੁਝ ਵੀ ਨਹੀਂ ਕੇਵਲ ਗੁਰੂ ਨੂੰ ਸੁਣ ਭਰੋਸਾ ਟੁੱਟ ਸਕਦਾ ਹੈ ਪਰ ਬਾਰ ਬਾਰ ਸੁਣਿਆ ਹੋਇਆ ਜੋ ਮੰਨਿਆ ਗਿਆ ਮਨ ਕੇ ਜੋ ਭਰੋਸਾ ਬਣਿਆ ਤੇ ਭਰੋਸਾ ਬਣ ਕੇ ਭਾਵਨਾ ਬਣ ਗਈ ਭਗਤੀ ਬਣ ਗਈ ਹੁਣ ਇਹਦੇ ਤਨ ਦੇ ਟੁਕੜੇ ਟੁਕੜੇ ਤੇ ਹੋ ਸਕਦੇ ਨੇ ਭਰੋਸਾ ਟੁੱਟੇ ਟੁੱਟੇ ਜਾਣ ਇਹ ਉਬਲਦੇ ਦੇਖ ਦੇ ਵਿੱਚ ਉਬਲ ਸਕਦਾ ਹੈ। ਇਹਦਾ ਬਰੋਸਾ ਨਹੀਂ ਟੁੱਟੇਗਾ। ਇਹ ਸੰਭ੍ਰਿਸ਼ਟ ਹੋ ਜਾਏਗਾ। ਇਹ ਜਲਾਤ ਦੇ ਵਿੱਚ ਵੀ ਪ੍ਰਮਾਤਮਾ ਨੂੰ ਦੇਖੇਗਾ। ਅਗਰ ਕਿਸੇ ਨੇ ਇਸ ਦੇ ਟੁਕੜੇ ਕੀਤੇ। ਇਹ ਉਹਦੇ ਵਿੱਚ ਵੀ ਪ੍ਰਮਾਤਮਾ ਨੂੰ ਦੇਖੇਗਾ। ਜੋ ਦੀ ਹੈ ਸੋ ਤੇਰਾ ਰੂਪ ਕਰਕੇ ਹੋ ਜਾਏ। ਸੰਭ੍ਰਿਸ਼ਟ ਹੋ ਜਾਏਗਾ। ਜਿਵੇਂ ਭਗਵਾਨ ਸੰਭ੍ਰਿਸ਼ਟ ਹੈ, ਭਗਤ ਸੰਭ੍ਰਿਸ਼ਟ ਹੈ। ਸਮ ਦ੍ਰਿਸ਼ਟੀ ਪਹਿਚਾਣ ਹੈ ਕਿ ਇਹਦਾ ਸੁਣਿਆ ਹੋਇਆ ਮਨ ਤੋਂ ਅੱਗੇ ਲੰਘ ਕੇ ਭਰੋਸੇ ਤੋਂ ਅੱਗੇ ਲੰਘ ਕੇ ਭਾਵਨਾ ਬਣ ਗਏ ਭਗਤ ਪੰਡਤ ਸੂਰ ਛਤਰ ਪਤ ਰਾਜਾ ਭਗਤ ਬਰਾਬਰ ਔਰ ਨਾ ਕੋਏ ਭਗਤ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ ਕਿਉਂ ਭਗਤ ਭਗਵਾਨ ਜੈਸਾ ਹੈ ਭਗਤ ਪਰਮਾਤਮਾ ਜੈਸਾ ਭਗਤ ਈਸ਼ਵਰ ਜੈਸਾ ਸਮਦ੍ਰਿਸ਼ਟ ਹੋ ਜਾਂਦਾ ਉਦ ਲਈ ਸਭ ਕੁਝ ਈਸ਼ਵਰਮਈ ਹੋ ਜਾਂਦਾ ਹੈ ਇਹ ਵਿਸ ਸੰਸਾਰ ਤੁਮ ਦੇਖਦੇ ਹਰ ਘਰੂ ਭੈ ਹਰ ਰੂਪ ਨਦਰੀ ਆਇਆ ਤਰ੍ਹਾਂ ਤਰ੍ਹਾਂ ਦੇ ਵਿਤਕ੍ਰਿਆਾਂ ਵਿੱਚ ਜੀਣ ਵਾਲੇ ਮਨੁੱਖ ਹੋ ਸਕਦਾ ਹੈ ਜੇ ਭਰੋਸੇ 'ਚ ਵੀ ਨਹੀਂ ਜੀਂਦਾ ਅਗੇ ਸੁਣੀ ਹੋਈ ਬਾਣੀ ਮਨ ਦਾ ਇਸ਼ਾ ਨਹੀਂ ਬਣੀ ਸਰੋਤੇ ਵੀ ਨਹੀਂ ਸੁਣੀ ਹੈ ਮਨ ਹੈ ਮਨ ਕੀਤਾ ਭਾਵਨਾ ਸੁਣ ਕੇ ਜਿਸ ਦੀ ਬਣ ਗਈ ਏ ਸੁਣ ਕੇ ਜਿਸ ਦਾ ਭਰੋਸਾ ਬਣ ਗਿਆ ਖਤਰੇ ਚ ਹੈ ਭਰੋਸਾ ਟੁੱਟ ਵੀ ਸਕਦਾ ਕੋਈ ਤੋੜ ਕੇ ਰੱਖ ਦੇ ਔਰ ਮੈਂ ਇਸ ਜ਼ਿੰਦਗੀ ਦੇ ਚ ਅੰਦਾਜ਼ਨ ਛੇਦੀ 47 ਸਾਲ ਹੋ ਗਏ ਨੇ ਮੈਨੂੰ ਕਥਾ ਕਰਦੇ ਮੈਂ ਚੰਗੇ ਚੰਗੇ ਬੰਦੇ ਦੇਖੇ ਜਿਨ੍ਹਾਂ ਦੇ ਭਰੋਸੇ ਟੁੱਟ ਗਏ ਗੁਰੂ ਤੋਂ ਭਰੋਸੇ ਟੁੱਟ ਗਏ ਗੁਰਦੁਆਰੇ ਤੋਂ ਭਰੋਸੇ ਟੁੱਟ ਗਏ ਪਰਮਾਤਮਾ ਤੋਂ ਭਰੋਸੇ ਟੁੱਟ ਗਏ ਕਈਆਂ ਦੇ ਤੇ ਬਹੁਤ ਛੋਟੀ ਛੋਟੀ ਗੱਲ ਤੇ ਵੀ ਟੁੱਟੇ ਇਹ ਪਿਛਲੇ ਸਾਲ ਦੀ ਗੱਲ ਕੈਲੀਫੋਰਨੀਆ ਚ ਇੱਕ ਸੱਜਣ ਨੇ ਅਖੰਡ ਬਾੜ ਰਖਾਇਆ ਔਰ ਪਿੰਨੇ ਦੇ ਦਿਨ ਗੁਰਦੁਆਰੇ ਬੜੀ ਰੌਣਕ ਤੋ ਹਾਲਸਨ ਇੱਕ ਦੇ ਚ ਹਾੜਸਲਦਾਰੇ ਇੱਕ ਦੇ ਚ ਲਖਾ ਕੇ ਸੰਚਨ ਲਾਏ 24 ਘੰਟੇ ਲੰਗਰ ਚੱਲਦਾ ਗੁਰਵਾਰੇ ਵਿੱਚ ਜੋ ਕੁਝ ਚਾਹੀਦਾ ਸੀ ਉਸਨੇ ਪੁਛਾਇਆ ਔਰ ਬਹੁਤ ਕੁਝ ਨਵਾਂ ਬਣਾ ਦਿੱਤਾ। ਉਹਨੇ ਅਧਾਉ ਥੇਦਾਨ ਦਿੱਤੀ। ਬੜੀ ਉਸਦੀ ਮਹਿਮਾ ਵੀ ਹੋਈ। GaAs ਵਕ ਵਕ ਸ਼ਾਇਰਾਂ ਤੋਂ ਵਿਚਰਦਾ ਹੋਇਆ ਜਦ ਪ੍ਰੀਮਾਉਂਟ ਪਹੁੰਚੇ। ਸੁੱਤੇ ਸਿੱਧ ਉੱਥੇ ਉਸਦਾ ਮਿਲਣਾ ਅੰਦਾਜ਼ੇ ਦੇ ਮੁਤਾਬਕ ਮਹੀਨਾ ਹੋ ਗਿਆ ਸੀ ਦਾਸ ਲਾਸ ਐਂਜਲਸ ਹੋਰ ਕਈ ਸ਼ਹਿਰਾਂ ਤੋਂ ਕੇ ਉੱਥੇ ਪਹੁੰਚੇ ਮੈਨੂੰ ਕਹਿ ਲਗਾ ਆਪਣਾ ਤੇ ਹੁਣ ਯਕੀਨ ਨਹੀਂ ਰਹਿ ਗਿਆ ਗੱਲ ਖਤਮ ਹੋ ਗਈ ਹਜ਼ਾਰਾਂ ਡਾਲਰ ਉਸ ਦਿਨ ਆ ਕੇ ਖਰਚ ਕੀਤੇ ਨੇ ਤੁਸੀਂ ਪਾਂਡੇ ਨਵੇਂ ਬਣਾਏ ਕਾਰਪੈਟ ਨਵਾਂ ਤੁਸੀਂ ਵਿਛਾ ਦਿੱਤਾ ਇਤਨੀ ਰੌਣਕ ਪਟੀਆਂ ਨੂੰ ਤੁਸੀਂ ਖੁੱਲੀ ਮਾਇਆ ਦਿੱਤੇ ਲੰਗਰ ਤੁਸੀਂ ਉਹ ਚਲਾਇਆ ਜੋ ਵਿਆਹ ਸ਼ਾਦੀਆਂ ਦੇ سلسلہ ਨਹੀਂ ਬਣਦਾ ਗੱਲ ਕੀ ਹੋਵੇਗੀ ਕਹਿੰਦੇ ਕਿ ਮਸਕੀਨ ਜੀ ਆਪਾਂ ਮੁਕਦਮੇ 'ਚ ਹਾਰ ਗਏ ਸਾਡਾ ਨਿਸ਼ਾ ਟੁੱਟ ਗਿਆ ਪਰ ਉਹ ਸਹੀ ਟੁੱਟ ਗਿਆ ਐਨੇ ਯਾਰ ਗੱਲ ਲੱਗਦੀ ਐਨੇ ਯਾਰ ਜਿਸ ਦਾ ਭਰੋਸਾ ਵਜੇ ਹੈ ਖਤਰੇ ਚ ਹੈ ਕੋਈ ਤੋੜ ਕੇ ਰੱਖ ਸਕਦਾ ਕੋਈ ਦੁੱਖ ਭਰੋਸੇ ਨੂੰ ਤੋੜ ਕੇ ਰੱਖ ਦੇ ਕੋਈ ਲੈਕਚਰ ਆ ਕੋਈ ਕਥਾ ਕਾ ਉਸ ਤੋਂ ਵਿਪਰੀਤ ਗੱਲ ਕਹਿ ਕੇ ਪਰਮਾਤਮਾ ਦੇ ਭਰੋਸੇ ਨੂੰ ਤੋੜ ਕੇ ਰੱਖ ਸਕਦਾ ਗੁਰੂ ਦੇ ਭਰੋਸੇ ਨੂੰ ਤੋੜ ਕੇ ਰੱਖ ਔਰ ਭਰੋਸੇ ਟੁੱਟਦੇ ਮੈਂ ਦੇਖੇ ਇਹ ਵੀ ਮੈਂ ਅਸਕਾ ਉਹ ਆਪਣੇ ਆਪ ਨੂੰ ਖਤਰੇ ਸਮਝੇ ਜਿੰਨੇ ਚਿਰ ਤੱਕ ਭਰੋਸਾ ਭਾਵਨਾ ਨਹੀਂ ਬਣਦਾ ਭਗਤੀ ਨਹੀਂ ਬਣਦਾ भगत ਦਾ ਭਰੋਸਾ ਨਹੀਂ ਟੁੱਟਦਾ भगत ਤੇ ਭਗਵਾਨ ਦਾ ਰੂਪ ਹੋ ਜਾਂਦਾ ਗੁੰਦ ਸਾਗਰ ਹੋ ਜਾਂਦੀਆਂ ਹੁਣ ਜੋ ਹੈ ਉਸ ਦਾ ਭਰੋਸਾ ਟੁੱਟੇ ਉਤੇ ਆਪ ਪਰਮਾਤਮਾ ਵਰਗਾ ਹੋ ਗਏ ਹਰ ਵਕਤ ਮਹਾਰਸ ਮਹਾਨੰਦ ਉਸ ਦੀ ਦੁਨੀਆ ਉਹ ਗੀਤ ਦਾ ਰੂਪ ਹੋ ਗਿਆ ਸੰਗੀਤ ਦਾ ਰੂਪ ਹੋ ਗਿਆ ਆਨੰਦ ਦਾ ਰੂਪ ਹੋ ਗਿਆ ਗਿਆਨ ਦਾ ਰੂਪ ਔਰ ਸੰਬ੍ਰਿਸ਼ਟ ਹੋ ਗਏ ਹੁਣ ਜਿੱਥੇ ਤੱਕ ਉਹ ਵੇਖਦਾ ਹੈ ਪ੍ਰਮਾਤਮਾ ਨੂੰ ਵੇਖਦਾ ਹੈ ਔਰ ਜਿੱਥੇ ਤੱਕ ਸੁਣਦਾ ਹੈ ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ ਸੋ ਬਿਨ ਹਰ ਜਾਪਤ ਹੈ ਨਹੀਂ ਹੋ ਇਹ ਪ੍ਰਭੂ ਜਿਤਨੇ ਪੰਛੀ ਪਏ ਬੋਲਦੇ ਸਭ ਤੇਰੀ ਆਵਾਜ਼ ਹੁਣ ਤੇ ਮੈਨੂੰ ਇੰਜ ਲੱਗਦਾ ਹੈ ਇਹ ਵੀ ਤੈਨੂੰ ਹੀ ਜਪਦੇ ਪੈਣ ਹੈ ਔਰ ਕੁਝ ਨਹੀਂ ਇਹ ਸਾਰੀਆਂ ਆਵਾਜ਼ਾਂ ਏ ਪ੍ਰਭੂ ਇਹਦੇ ਚ ਵੀ ਤੂੰ ਹੈ ਇਹ ਸਾਰੇ ਰੂਪ ਇਹਦੇ ਚ ਵੀ ਤੂੰ ਹੈ की अवस्था पर गुरु नानक देव जी महाराज कहंदे जो बोलत है मेरे गैन पंखेरो सो बिन हर जापद है नहीं हो धन गुरु गोविंद सिंह जी महाराज दी मैं सम दृष्टि ਤੁਹਾਡੇ ਸਾਹਮਣੇ ਰੱਖਾਂ ਦੀ ਸਮਾਪਤੀ ਕਰਾਂ ਸਮਾ ਹੋ ਗਿਆ ਹੈ महाराज ਕਹਿੰਦੇ ਕਤੋਂ ਹੂੰ ਸੁਚੇਤ ਹੋਏ ਕੇ ਛੇਤਨਾ ਕੋ ਚਾਰ ਕਿਉਕਤ ਹੂੰ ਅਚੰਤ ਹੋਏ ਕੇ ਸੋਵਤ ਅਜੇਤੋ ਸ੍ਰੀ ਮੁਕਵਾਕ ਬਾਦਸ਼ਾਹੀ ਦਸਵੀਂ ਅਕਾਲ ਉਸਤ हे प्रभु किदरे ते तू बड़ा सावधान सुचेत है बड़ा सयाना है कतहु सुचेत होए के चेतना को चार गयो तू अपनी चेतना नु चार कैندن बड़े सुंदर बड़े सोने सोने गुना नाल सवारे है सिंगारे है कतहु अचिंत होए के सोवत अचेतो किदरे तू बिल्कुल मूढ अचे कुछ भी नहीं जानो कुछ भी नहीं जानो ਹੈਰਾਨੀ ਨਹੀਂ ਹੈ ਹੈਰਾਨੀ ਕੀ ਕਤਹੁ ਬਿਖਾਰੀ ਹੋਏ ਕੇ ਮੰਗਤ ਫਿਰਤ ਵੇ ਕਹੂੰ ਮਹਾਦਾਨ ਹੋਏ ਕੇ ਮੰਗੇ ਉਹ ਧਨ ਦੇ ਤੋ ਏ ਪ੍ਰਭੂ ਕਮਾਲ ਦੀ ਗੱਲ ਕਿਦਰੀ ਤੋ ਮੰਗਤਾ ਬਣਿਆ ਹੈ ਬਿਖਾਰੀ ਹੱਥ ਫੈਲਾਇਆ ਟੁਕੜਾ ਟੁਕੜਾ ਮੰਗਦਾ ਇੱਕ ਦਾਤੇ ਇੱਕ ਬੇਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਗੁਰੂ ਰਾਮ ਦਾ ਏ ਚੋਜੀ ਪਾਤਸ਼ਾਹ ਕਿਦਰੇ ਤੂੰ ਦਾਤਾ ਬਣਿਆ ਕਿਦਰੇ ਬਿਖਾਰੀ ਹੈ ਸਭ ਤੇਰੇ ਹੀ ਚੋਜਨ ਸਮ ਦ੍ਰਿਸ਼ਟੀ ਕਹ ਤੋ ਹੂੰ ਬਿਖਾਰੀ ਹੋਏ ਕੇ ਮੰਗਤ ਫੇਰਤ ਵੀਖ ਕਹੂੰ ਮਹਾਦਾਨ ਹੋਏ ਕੇ ਮੰਗੇ ਉਹਨਾਂ ਦੇ ਤੋ ਕਹੂੰ ਮਹਾਰਾਜਨ ਕੋ ਦੀਜਤ ਅਨੰਤ ਦਾਮ ਕਹੂੰ ਮਹਾਰਾਜਨ ਤੇ ਛੇਨ ਛਿਤ ਲੇ ਤੋ ਕਹੂੰ ਬੇਦ ਰੀਤ ਕਹੂੰ ਤਾਂਸ ਬੇਪਰੀਤ ਕਹੂੰ ਤ੍ਰਿਗੁਣ ਅਤੇ ਕਹੂੰ ਸਰਗੁਣ ਸਮੇਤ ਇਹਨਾਂ ਸੈਂਕੜੇ ਸੋਈਆਂ ਵਿੱਚੋਂ ਦੋ ਚਾਰ ਮੈਂ ਤੁਹਾਡੇ ਸਾਹਮਣੇ ਰੱਖਾਂ ਹਨ ਗੰਗੂਰ ਗੋਬਿੰਦ ਸਿੰਘ ਜੀ ਕਿਉਂਕਿ ਦਸਵੇਂ ਪਾਤਸ਼ਾਹ ਨੂੰ ਬਹੁਤ ਘਟ ਸਮਝਿਆ ਗਿਆ ਬਹੁਤ ਘਟ ਪੜਿਆ ਗਿਆ ਬਹੁਤ ਘਟ ਸਮਿਆ ਇਸ ਵਾਸਤੇ ਮੈਂ ਤੁਹਾਡੇ ਸਾਹਮਣੇ ਰੱਖਦਾ ਹਾਂ ਸਿੰਗਾਪੁਰ ਵਿੱਚ ਇੱਕ ਸੱਜਣ ਸਿੰਧੀ ਮੈਨੂੰ ਕਹਿਣ ਲੱਗਾ ਗੁਰੂ ਨਾਨਕ ਬੜੇ ਮਿੱਠੇ ਗੁਰੂ ਹੈ ਗੁਰੂ ਗੋਬਿੰਦ ਸਿੰਘ ਗੁਰੂ ਤਾਂ ਹੈ ਪਰ ਬੜੇ ਕੜਵੇ ਹੈ ਬਹੁਤ ਕੜਵੇ ہمارا ਤਾਲਮੇਲ ਨਹੀਂ ਬੈਠਦਾ ਤੇ ਮੈਨੋਂ ਨਾ ਸੁਭਾਅ ਕਰਦਾ ਜੇ ਇਤਨੇ ਕੜਵੇ ਨਾ ਹੁੰਦੇ ਤੇ ਭਾਰਤ ਵਿੱਚ Hindu ਧਰਮ ਬਰਹਿਣਾ ਹੀ ਨਹੀਂ ਸੀ ਖਤਮ ਹੋ ਗਿਆ ਸੀ ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ ਹੋਵਤ ਕੁਚੀਲਤਾ ਕਤੇ ਬਨ ਕੁਰਾਨ ਕੇ ਪਾਪ ਹੀ ਪਰਪੱਕ ਜਾਤੇ ਧਰਮ ਦਸਕ ਜਾਤੇ ਬਰਨ ਗਰਕ ਜਾਤੇ ਸਹਿਤ ਵਿਧਾਨ ਕੀ ਦੇਵੀ ਦੇਵ ਦੇਵਰੇ ਸੰਤੋਖ ਸਿੰਘ ਦੂਰ ਹੋਤੇ ਰੀਤ ਮਿਤ ਜਾਤੀ ਕਥਾ ਬੇਦਨ ਪੁਰਾਨ ਕੀ ਸ੍ਰੀ ਗੁਰੂ ਗੰਗ ਗੋਬਿੰਦ ਸਿੰਘ ਪਾਵਨ ਪਰਮਸੂਰ ਮੂਰਤ ਨਾ ਹੋਤੀ ਜੋ ਪੇ ਕਰਨਾ ਨਿਧਾਨ ਐਸੀ ਬਖਸ਼ਿਸ਼ ਭਰੀ ਮੂਰਤੀ ਨਾ ਹੁੰਦੀ ਗੀਤਾ ਪ੍ਰਾਣ ਵੇਦ ਖਤਮ ਹੋ ਜਾਣੇ ਸਨ ਕੇਵਲ ਕੁਰਾਨ ਰਹਿਣੀ ਸੀ ਜਨੇਉ ਤਿਲਕ ਮੰਦਰ ਠਾਕਰ ਦੁਆਰੇ ਖਤਮ ਹੋ ਜਾਣੇ ਸਨ ਇੱਕ ਕੋਈ ਮਸਜਿਦ ਰਹਿਣੀ ਸੀ ਇਹ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਕਰਾਵਾ ਉਹਨਾਂ ਦੀ ਮਿਹਰਬਾਨੀ ਉਹਨਾਂ ਦੀ ਕੁਰਬਾਨੀ ਉਹਨਾਂ ਦੀ ਤਪੱਸਿਆ ਉਹਨਾਂ ਦੀ ਦੇਣ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਮ ਦ੍ਰਿਸ਼ਟੀ ਨੂੰ ਨਹੀਂ ਦੇਖਿਆ ਗਿਆ ਕਿਉਂਕਿ ਅਸੀਂ ਸੁਣਾਇਆ ਨਹੀਂ ਅਸੀਂ ਸਮਝਾਇਆ ਸਾਇਬ ਕਹਿੰਦਰ ਕਹੋ ਜਛ ਗੰਦਰਬ ਉਰਗ ਕਹੋ ਬਿਦੇ ਬਿਦੇਯਾਦ ਕਹੋ ਭੈ ਕਹਿੰਦਰ ਪਿਸਾਜ ਕਹੋ ਪ੍ਰੇਤ ਹੋ ਹੈ ਪ੍ਰਭੂ ਕਿਦਰੇ ਤੂੰ ਮਹਾ ਕਵੀਏ ਕਿਦਰੇ ਤੂੰ ਮਹਾ ਸੰਗੀਤਕਾਰ ਬਹੁਤ ਵੱਡਾ ਸੰਗੀਤਕਾਰ ਉਹੀ ਗਨ ਜੋ ਗੁਰਨਾਮੇ ਕਹਿੰਦਰ ਗੁਰੂ ਗੋਬਿੰਦ ਪਰ ਏਕ ਪ੍ਰਭੂ ਕਿਦਰੇ ਤੋਂ ਭੂਤ ਪ੍ਰੇਤ ਹੈ ਵਿਸਾਚ ਹੈ ਸਰੀਰ ਹੀ ਤੇਰੇ ਕੋਲ ਨਹੀਂ ਰੂਹ ਭਟਕਦੀ ਹੈ ਕਹੂੰ ਜਛ ਗੰਦਰ ਉਰਗ ਕਾਉ ਬਿਦਿਆਰ ਕਹੂੰ ਭੈ ਕਿਨਰ ਵਿਸਾਚ ਕਹੂੰ ਪ੍ਰੇਤ ਹੋ ਕਹੂੰ ਹੋਏ ਕਿ ਹਿੰਦੂ ਆ ਗਾਇਤਰੀ ਕੋ ਗੁਪਤ ਜਪਿਓ ਕਹੂੰ ਹੋਏ ਕਿ ਤੁਰਕਾ ਪੁਕਾਰੇ ਬਾੰਗ ਦੇ ਤੋ ਏ ਪ੍ਰਭੂ ਕਿਦਰੇ ਤੂੰ ਹਿੰਦੂ ਹੈ ਤੂੰ ਹੀ ਹੈ ਹੋਰ ਕੋਈ ਨਹੀਂ ਤੂੰ ਹੀ गुफा ਵਿੱਚ ਬੈਠ ਕੇ ਗਾਇਤਰੀ ਦੇ ਮੰਤਰਾਂ ਦਾ ਜਪ ਪਿਆ ਕਰਦਾ ਹੈ ਪਰ हे ਪ੍ਰਭੂ ਕਿਦਰੇ ਤੂੰ ਮੁੱਲਾ ਹੈ ਤੁਰਕ ਹੈ ਮਨਾਰੇ ਤੇ ਚੜ ਕੇ ਬਾਗ ਪਿਆ ਜਾਣਾ ਗੁਫਾ ਦੇ ਵਿੱਚ ਬੈਠ ਕੇ ਮੰਤਰਾਂ ਦਾ ਜਪ ਕਰਨ ਵਾਲੇ हे ਪ੍ਰਭੂ ਤੂੰ ਹੀ ਹੈ ਮਨਾਰੇ ਤੇ ਚੜ ਕੇ ਬਾਗ ਦੇਣ ਵਾਲੇ हे ਪ੍ਰਭੂ ਤੂੰ ਹੀ ਕਹਉ ਕੋ ਬਕਾਬ ਹੋਏ ਪੁਰਾਨ ਕੋ ਬੜਤ ਸਮਤ ਕਟਹੁ ਕੁਰਾਨ ਕੋ ਨਿਦਾਨ ਜਾਣ ਲੇ ਤੋ ਕਹੂੰ ਬੇਦਰੀਤ ਕਹੂੰ ਤਾਂਸ ਬਿਪਰੀਤ ਕਹੂੰ ਤ੍ਰਿਗੁਣ ਅਦੇ ਕਹੂੰ ਸਰਗੁਣ ਸਮੇਤ ਏ ਪ੍ਰਭੂ ਮੈਂ ਦੇਖਣਾ ਕਿਦਰੇ ਤੂੰ ਪੁਰਾਣਾ ਦਾ ਪੰਡਿਤ ਹੈ ਬੜਾ ਗਿਆਨੀ ਹੈ ਬੜਾ ਗਿਆਤਾ ਹੈ ਪਰ ਕਿਦਰੇ ਤੂੰ Quran ਦਾ حافظ ਹੈ ਤੂੰ ਹੀ ਹੋਰ ਕੁਛ ਨਹੀਂ ਤੂੰ ਹੀ ਇਨਾ ਸੋਈਆਂ ਦੀ ਲੜੀ ਵਾਰ ਜੇ ਮੈਂ ਵਿਆਖਿਆ ਕੀਤੀ ਸਮਾ ਆਪਣੇ ਢੰਗ ਨਾਲ ਚਲਾ ਜਾਂਦਾ ਹੈ ਇੱਕ ਸਵਈਆ ਹੋਰ ਰੱਖਦੇ ਆ ਤੁਹਾਡੇ ਸਾਹਮਣੇ ਕਵੇ ਕਹੂੰ ਗੀਤ ਕੇ ਗਵਈਆ ਦਵਾਪੁਰ ਦੇ ਚਲੀ ਗਈ ਬਿਰਤੀ ਧੰਨ ਗੁਰੂ ਗੋਬਿੰਦ ਸਿੰਘ ਕਹੂੰ ਗੀਤ ਕੇ ਗਵਈਆ ਕਹੂੰ ਬੇਨ ਕੇ ਬਜਈਆ ਏ ਪ੍ਰਭੂ ਕਿਦਰੇ ਤੂੰ ਮధుਰ ਗੀਤ ਗਾਉਂਦਾ ਤੇ ਮੁਰਲੀ ਵਜਾਉਂਦਾ ਬਾਸਰੀ ਵਜਾਉਂਦਾ ਧੰਨ ਗੁਰੂ ਗੋਬਿੰਦ ਸਿੰਘ ਕਹੂੰ ਗੀਤ ਕੇ ਗਵਈਆ ਕਹੂੰ ਬੇਨ ਕੇ ਬਜਈਆ ਕਹੂੰ ਨਿਰਤਕੇ ਨਚਈਆ ਕਹੂੰ ਨਰ ਕੋ ਆਕਾਰ ਕਿਧਰੇ ਆਕਾਰ ਤੇਰਾ ਪੁਰਸ਼ ਦਾ ਹੈ ਬੜਾ ਸੋਹਣਾ ਨਿਰਤਕਾਰ ਹੈ ਬਾਂਸਰੀ ਵਜਾ ਰਹੇ ਹੈ ਗੀਤ ਗਾ ਰਹੇ ਹੈ ਨਿਰਤ ਕਰ ਰਹੇ ਕਹੂੰ ਬੇਦਵਾਨੀ ਕਹੂੰ ਕੋਕ ਕੀ ਕਹਾਣੀ ਕਹੂੰ ਰਾਜਾ ਕਹੂੰ ਰਾਣੇ ਕਹੂੰ ਨਾਰ ਕੇ ਪ੍ਰਕਾਰ ਪਰ ਹੈ ਪ੍ਰਭੂ ਕਿਧਰੇ ਤੂੰ ਨਾਰੀ ਦੀ ਤਰ੍ਹਾਂ ਨਰ ਦੀ ਤਰ੍ਹਾਂ ਨਹੀਂ ਹੈ ਇਸਤਰੀ ਦੀ ਤਰ੍ਹਾਂ ਪੁਰਸ਼ ਦੀ ਤਰ੍ਹਾਂ ਨਹੀਂ ਹੈ ਕਿਦਰੇ ਬੇਦਬਾਣੀ ਵਿਦਿਆ ਨਾਲ ਭਰੀ ਹੋਈ ਗਿਆਨ ਨਾਲ ਭਰੇ ਹੋਏ ਗ੍ਰੰਥਾਂ ਦੀਆਂ ਕਹਾਣੀਆਂ ਤੋਂ ਕਰ ਰਹੇ ਐ ਪਰ ਕਿਦਰੇ ਕੋਕ ਕੀ ਕਹਾਣੇ ਆਪ ਦੀ ਗਿਆਤ ਲਈ ਅਰਸ਼ ਕਰਾਂ ਕੋਕਾ ਪੰਡਤ ਨੇ ਕਾਮਸੂਤਰ ਇੱਕ ਗ੍ਰੰਥ ਲਿਖੇ ਉਸ ਵਕਤ ਦੇ ਕੁਝ ਨੇਤਿਕ ਪੁਰਸ਼ਾਂ ਨੇ ਸਿਆਣੇ ਪੁਰਸ਼ਾਂ ਨੇ ਕਿ ਅਸੀਂ ਇਹ ਤੋਂ ਕੀ ਲਿਖ ਰਹੇ ਹੂ ॠषि ਹੈ ਉਹ ਸੰਤ ਹੈ ਕਾਮ ਤੇ ਲਿਖ ਰਹੇ ਉਨੇ ਆਖਿਆ ਜੇ ਕਰੋਧ ਤੇ ਲਿਖਿਆ ਜਾ ਸਕਦਾ ਹੈ ਤੇ ਬੋਲਿਆ ਵੀ ਜਾ ਸਕਦਾ ਹੈ। ਹੰਕਾਰ ਤੇ ਲਿਖਿਆ ਜਾ ਸਕਦਾ ਹੈ ਤੇ ਬੋਲਿਆ ਵੀ ਜਾ ਸਕਦਾ ਹੈ। ਲੋਭ ਤੇ ਲਿਖਿਆ ਜਾ ਸਕਦਾ ਹੈ ਤੇ ਬੋਲਿਆ ਵੀ ਜਾ ਸਕਦਾ ਹੈ। ਮੋਹ ਤੇ ਲਿਖਿਆ ਵੀ ਜਾ ਸਕਦਾ ਹੈ ਤੇ ਬੋਲਿਆ ਜਾ ਸਕਦਾ ਹੈ। ਕਾਮ ਤੇ ਕਿਉਂ ਨਹੀਂ ਲਿਖਿਆ ਜਾ ਸਕਦਾ ਤੇ ਕਿਉਂ ਨਹੀਂ ਬੋਲਿਆ ਜਾ ਸਕਦਾ? ਕਿਉਂ ਦੀ ਦਲੀਲ ਹੈ? ਆਖਰ ਜਦ ਵੀ ਕਿਧਰੇ ਮਨੁੱਖ ਗਿਰਦਾ ਹੈ ਤੇ ਉਹ ਨੰਨਾਂ ਕਰਕੇ ਹੀ ਗਿਰਦਾ ਹੈ। ਔਰ ਜਿਸ ਕਰਕੇ ਜ਼ਿਆਦਾ ਗਿਰਦਾ ਹੈ, ਅਧਕ ਗਿਰਦਾ ਹੈ। ਉਦੀ ਜਾਣਕਾਰੀ ਬਨੁਕ ਨੂੰ ਹੋਣੀ ਚਾਹੀਦੀ। ਹੋਣੀ ਚਾਹੀਦੀ। ਉਹ ਇਤਨਾ ਵੱਡਾ ਗ੍ਰੰਥ ਲੈ ਕੇ ਆ ਕੰਮ ਸੋ ਕਰੇ। ਹੁਣ ਆਪ ਸੁਣ ਕੇ ਹੈਰਾਨ ਹੋਗੇ ਉਸ ਦੇ ਜਿਹੜੇ ਕੁਝ ਪਹਿਲੂ ਦਸਮ ਗ੍ਰੰਥ ਵਿੱਚ ਮੈਂ ਦੱਸੇ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ 24 avatars ਦੀ ਜੋ ਮੈਂ ਕਥਾ ਲਿਖੀ ਹੈ ਮੈਂ ਅਨਵਾਦ ਕੀਤਾ ਹੈ, ਟਿੱਕਾ ਕੀਤਾ ਹੈ। ਇਹ ਮੇਰੇ ਆਪਣੇ ਖਿਆਲ ਨਹੀਂ। ਦਸਮ ਕਥਾ ਭਾਗੌਤ ਕੀ ਪਾਖਾ ਕਰੀ ਬਨਾਏ ਅਵਰ ਬਾਸਨਾ ਨਾਹੇ ਪ੍ਰਭ ਧਰਮ ਜੁਦ ਕੇ ਚਾਏ ਮੇਰੀ ਕੋਈ ਵਾਸਨਾ ਨਹੀਂ ਬਸ ਮੈਂ ਤੇ ਧਰਮ ਦਾ ਯੁੱਧ ਕਰਨ ਵਾਲਾ ਪ੍ਰਭੂ ਨਾਲ ਜੁੜਨ ਤੇ ਜੋੜਨ ਵਾਲਾ ਪਰ ਮੈਂ ਪ੍ਰਾਚੀਨ ਧਰਮ ਗ੍ਰੰਥਾਂ ਦਾ ਇਹ ਟੀਕਾ ਕੀਤਾ ਹੈ ਅਨਵਾਦ ਕੀਤਾ ਤਾਂ ਕਿ ਮੇਰੇ ਖਾਲਸੇ ਨੂੰ ਜਗਤ ਨੂੰ ਪੁਰਾਣੇ ਧਰਮ ਦਾ ਪੁਰਾਣੇ ਸਮਾਜ ਦਾ ਪੁਰਾਣੇ ਲੋਕਾਚਾਰ ਦਾ ਪਤਾ ਹੋਵੇ ਗਿਆਨ ਸਹਿਨ ਸਰਦਾਨ ਦੇਂਦਰ ਰੁਆਇ ਪਰਸਰਾਮ ਰੋਵੇ ਘਰ ਆਇ ਇੱਕ ਸ਼ਬਦ ਹੈ ਗੁਰੂ ਨਾਨਕ ਦੇਵ ਜੀ ਦਾ ਕਿ ਪਰਸਰਾਮ ਕੌਣ ਸੀ ਇੰਦਰ ਕੌਣ ਸੀ ਕਿ ਜਨਮੇਜਾ ਕੌਣ ਸੀ ਅਜੇ ਸਰੋਵੇ ਵਿਖਿਆ ਖਾਇ ਐਸੀ ਦਰਗੇ ਮਿਲੇ ਸਗਾ ਕਿ ਸਾਰੇ ਕੌਣ ਸਨ ਕਿ ਕਿ ਪੁਰਾਣੋਂ ਪੜਨੇ ਪੈਂਦੇ ਪੁਰਾਣਕ ਪ੍ਰਸੰਗ ਪੜਨੇ ਪੈਂਦੇ ਜਾਣਨਾ ਪੈਂਦਾ ਬਹੁਤ ਕੱਚੇ ਦਿਮਾਗ ਦੇ ਬੰਦੇ ਸਿੱਖ ਜਗਤ ਦੇ ਵਿੱਚ ਆਪਣੇ ਆਪ ਨੂੰ ਰਾਇਬਰ ਮੰਨਣ ਲੱਗ ਪਏ ਨੇ ਉਹਦੇ ਨਾਲ ਸਿੱਖ ਧਰਮ ਸੰਕੀਰਣ ਹੋ ਕੇ ਰਹਿ ਗਿਆ ਜਦ ਕਿ ਇਸ ਤੋਂ ਵੱਡਾ ਹੋਰ ਕੋਈ ਵਿਸ਼ਾਲ ਧਰਮ ਨਹੀਂ ਸੀ ਇਹਦਾ ਸਬੂਤ ਹਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਰੇ ਭਗਤ ਤੇ ਬੈਠੇ ਬਾਗ ਦੇਣ ਵਾਲਾ ਵੀ ਬੈਠਾ ਹੈ ਤੇ ਮੁਰਲੇ ਦੀ ਤਾਨ ਛੇੜਨ ਵਾਲਾ ਵੀ ਬੈਠਾ ਹੈ ਕੁਝ ਮੌਜੂਦ ਹੈ ਖੈਰ ਮੈਂ ਲਮਕਾਵਾਂ ਨਾ ਸਤਿਗੁਰ ਕਹਿੰਦੇ ਨੇ ਮੇਰੇ ਖਿਆਲ ਨਹੀਂ ਨੇ ਮੈਂ ਠੀਕਾ ਕੀਤਾ ਅਨਵਾਦ ਕੀਤਾ ਕਿਉਂ ਬ੍ਰਾਹਮਣ ਸਿਰਫ ਬ੍ਰਾਹਮਣ ਨੂੰ ਪੜਾਉਂਦਾ ਸੀ ਸ਼ੂਦਰ ਨੂੰ ਨਹੀਂ ਕਿ ਬ੍ਰਾਹਮਣ ਜਿਹੜੀ ਵਿਦਿਆ ਪੜਾਉਂਦਾ ਸੀ ਸੰਸਕ੍ਰਿਤ ਸੀ ਬੜੀ ਵਿਹਮ ਉਹ ਹਾਂ ਲੋਕ ਭਾਸ਼ਾ ਨਹੀਂ ਰਹਿ ਗਈ ਸੀ ਕਿਸੇ ਵਕਤ ਸੀ ਕਿਸੇ ਵਕਤ ਸਾਰੀ ਸੰਸਕ੍ਰਿਤ ਬੋਲਦੇ ਸੀ ਸਮਾਂ ਦੇ ਨਾਲ ਭਾਸ਼ਾਾਂ માં ਬਦਲਦਿਆਂ ਨਾ ਪੰਜਾਬੀ ਦਾ ਰੂਪ ਵੀ ਨਹੀਂ ਰਹਿ ਗਿਆ ਪੰਜਾਬੀ ਦੇ ਵਿੱਚ ਬਹੁਤ ਸਾਰੇ ਅਲਫਾਜ਼ ਹੋਰ ਦੇ ਹੋਰ ਆ ਗਏ ਇਹ ਵੀ ਮੈਂ ਜ਼ਿਕਰ ਕਰਦੇ ਹਾਂ ਲਹਿੰਦੀ ਪੰਜਾਬੀ ਛੜੀ ਪੰਜਾਬੀ ਅਲੱਗ-ਅਲੱਗ ਹੈ ਪਾਕਿਸਤਾਨ ਦੇ ਵਿੱਚ ਪੰਜਾਬੀ ਬੋਲਦੇ ਨੇ ਸਾਡੀ ਪੰਜਾਬੀ ਨਾਲੋਂ ਬਿੰਨ ਹੋ ਗਈ ਹੈ ਬਿਲਕੁਲ ਬਿੰਨ ਹੋ ਗਈ ਹੈ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਸ਼੍ਰੋਮਣੀ ਕਮੇਟੀ ਨੇ ਇੱਕ ਵਾਰ ਦਾਸ ਦੀ ਸੇਵਾ ਲਈ ਨਨਕਾਣਾ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰਪਰੰਪਰਕ ਤੇ ਉਹ ਤੋਂ ਦੀ ਮੰਗ ਆਈ ਹੈ ਕਿ ਵੀ ਤੇ ਬ੍ਰਾਹਮ ਜਾਣਾ ਹੈ ਪਰ ਉਰਦੂ ਦੇ ਵਿੱਚ ਕਥਾ ਕਰਨੀ ਹੈ ਲੈਕਚਰ ਦੇਣੇ ਹਨ ਵੀ ਤੁਸੀਂ ਤਿੰਨ ਦਿਨ ਗੁਰਦੁਆਰੇ ਚ ਉਰਦੂ ਚ ਬੋਲਣਾ ਹੈ ਠੀਕ ਉਹਨੂੰ ਸੇਵਾ ਮੈਂ ਖੁਸ਼ੀ ਨਾਲ ਕਬੂਲ ਕੀਤੀ ਮੈਂ ਕਿ ਬੜੇ ਦਿਨਾਂ ਬਾਅਦ ਸਤਗੁਰੂ ਦੇ ਉਸ ਪਾਵਨ ਸਥਾਨ ਦੇ ਦਰਸ਼ਨ ਨਹੀਂ ਕੀਤੇ ਬੜਾ ਭਾਰੀ ਕਠ ਰਾਏ ਬੁਲਾਰ ਦੀ ਜਿਹੜੀ ਸੰਤਾਨ ਭੱਟੀ ਖਾਨਦਾਨ ਉਹ ਵੀ ਸਾਰੇ ਬੈਠੇ ਸਨ ਰਾਤ ਨੂੰ ਵੀ ਦਾਸ ਹਾਜ਼ਰੀ ਪਰਦਾ ਹੁੰਦਾ ਸੀ ਉਹ ਜਿਹੜੀ ਭੱਟੀ ਖਾਨਦਾਨ ਹੈ ਰਾਏ ਬੁਲਾਰ ਵੀ ਹੋਰ ਸਾਰੇ ਮੱਕਣ ਲਗੇ ਰਾਤ ਨੂੰ ਫਿਰ ਪੰਜਾਬੀ ਚ ਬੋਲਦੇ ਐ ਚੰਗਾ ਰਾਤ ਨੂੰ ਮੈਂ ਪੰਜਾਬੀ ਚ ਬੋਲੇਆ ਮੇਰੇ ਕਮਰੇ ਚੋਂ ਮੁਸਲਮਾਨ ਵੀ ਆ ਗਿਆ ਮੈਂ ਜੀ ਸੀਤੀ ਤੁਹਾਨੂੰ ਹੱਥ ਜੋੜ ਕੇ ਆਖਿਆ ਸੀ ਅਰਜ਼ੋਈ ਕੀਤੀ ਸੀ ਪੰਜਾਬੀ ਚ ਬੋਲੋ। ਤੁਸੀਂ ਪੰਜਾਬੀ ਚ ਨਹੀਂ ਬੋਲੋ ਮੈਂ ਕਹਿੰਦਾ ਪੰਜਾਬੀ ਚ ਬੋਲ ਰਿਹਾ। ਕਹਿੰਦੇ ਇਹ ਕਿਹੜੀ ਪੰਜਾਬੀ ਹੈ? ਉਹ ਲੈਂਦੀ ਪੰਜਾਬੀ ਬੋਲਦੀ। ਇਹ ਕਿਹੜੀ ਪੰਜਾਬੀ ਹੈ? ਕਹਿੰਦੇ ਸਾਡੇ ਬੱਲੇ ਤੇ ਨਹੀਂ ਕੁਝ। ਮੈਂ ਕਹਿੰਦਾ ਠੀਕ ਹੈ ਫਿਰ ਮੈਂ ਉਰਦੂ ਚੀ ਬੋਲਾਂ। ਉਰਦੂ ਦੇ ਤੁਸੀਂ ਸਮਝਦੇ। ਲੈਂਦੀ ਪੰਜਾਬੀ। ਮੈਂ ਲੈਂਦੀ ਪੰਜਾਬੀ ਮੈਂ ਬੋਲ ਸਕਦਾ ਉਸੇ ਇਲਾਕੇ ਚੋਂ ਆਇਆ ਪਰ ਹੁਣ ਆਇਆ 50 51 ਸਾਲ ਹੋ ਗਏ ਲੜਖੜਾ ਸਕਦਾ ਸੀ ਮੈਂ ਇਸ ਕਰਕੇ ਨਹੀਂ ਬੋਲੇ ਮੈਂ ਕਿਧਰ ਉਲਬਦਾਂ ਦਾ ਬੇਲਵਤ ਮੈਂ ਕਰ ਸਕਦਾ ਪਰ ਸ਼ੁੱਧੀ ਹੋ ਸਕਦੀ ਹੈ ਤਾਂ ਹੁਣ ਜਿਹੜੀ ਪੰਜਾਬੀ ਮੈਂ ਇਸੇ ਚ ਬੋਲੇ ਬੋਲੀਆਂ ਤੇ ਬਦਲਦੀਆਂ ਬਾਦਸ਼ਾਹਾਂ ਵਾ ਬਦਲਦੀਆਂ ਨੇ ਸੰਸਕ੍ਰਿਤ ਲੋਕ ਭਾਸ਼ਾ ਨਹੀਂ ਰਹੀ ਸੀ ਅਨੁਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲੋਕ ਭਾਸ਼ਾ ਦੇ ਵਿੱਚ ਬ੍ਰਿਜ ਭਾਸ਼ਾ ਦੇ ਵਿੱਚ ਨਵੀਂ ਦੇਦਿਤ ਅਨਵਾਦ ਕੀਤਾ ਉਹਨਾਂ ਸਾਰਿਆਂ ਇੱਕ ਜਗਤ ਦੇ ਵਿਚ ਖੜਾ ਹੋ ਗਿਆ ਹੈ ਇਹ ਗੁਰੂ ਗੋਬਿੰਦ ਸਿੰਘ ਦੇ ਬੋਲ ਨਹੀਂ ਹੋ ਸਕਦੇ ਕੋਣ ਦੱਸੇ ਕੋਕਾ ਪੰਡਤ ਠੀਕ ਕਹਿੰਦੇ ਜੇ ਕ੍ਰੋਧ ਦੇ ਉਤਾਰ ਚੜਾਵ ਨੂੰ ਬਿਆਨ ਕੀਤਾ ਜਾ ਸਕਦਾ ਕਿਧਰੇ ਕਿਧਰੇ ਕ੍ਰੋਧ ਕ੍ਰੋਧ ਮਨੁੱਖ ਨੂੰ ਪਸ਼ੂ ਬਣਾ ਦਿੰਦਾ ਹੈ পাগল ਕਰ ਦਿੰਦਾ ਹੈ ਇਹ ਲੋਭ ਦੇ ਉੱਤੇ ਵਿਆਖਿਆ ਕੀਤੀ ਜਾ ਸਕਦੀ ਹੈ ਤੇ ਸਾਬ ਕਹਿੰਦੇ ਨੇ ਲੋਭ ਤੇ ਮਨੁੱਖ ਨੂੰ ਕੂਕਰ ਜੈਸਾ ਬਣਾ ਦਿੰਦਾ ਹੈ ਕੁੱਤੇ ਜੈਸਾ ਬਣਾ ਦਿੰਦਾ ਹੈ ਜਿਉਂ ਕੂਕਰ ਹਰ ਕਾਇਆ ਤਾਂ ਵੇ ਦੇ ਦਿਸਦਾ ਹੈ ਲੋਭੀ ਜੰਤ ਨਾ ਜਾਣੇ ਭੱਖਾ ਭਕਸਪਖਾ ਭਇਓ ਲੋਭ ਸੰਗ ਹੋਰਾ ਲੋਭ ਮਨੁੱਖ ਨੂੰ ਹਲਕਾਇਆ ਕੁੱਤਾ ਬਣਾ ਦਿੰਦਾ ਹੈ ਹਲਕਾ ਕੁੱਤਾ ਆਪਣੇ ਮਾਲਕ ਨੂੰ ਵੀ ਵੱਢਣ ਲੱਗ ਪੈਂਦਾ ਹੈ ਪਾਗਲ ਕੁੱਤਾ ਲੋਭ ਤੇ ਪਾਗਲ ਕਰਕੇ ਰੱਖ ਦਿੰਦਾ ਹੈ ਸੀਮਾ ਤੋਂ ਅਧੇ ਹੋਇਆ ਲੋਭ ਮਨੁੱਖ ਕਿਸੇ ਨੂੰ ਵੀ ਧੋਖਾ ਦੇ ਸਕਦਾ ਹੈ ਸੀਮਾ ਤੋਂ ਵਧਿਆ ਹੋਇਆ ਹੰਗਾਰ ਮਨੁੱਖ ਨੂੰ ਜ਼ਾਲਮ ਬਣਾ ਕੇ ਰੱਖ ਦਿੰਦਾ ਹੈ। ਔਰ ਸੀਮਾ ਤੋਂ ਵਧਿਆ ਹੋਇਆ ਕਾਮ ਮਨੁੱਖ ਨੂੰ ਬਰਸ਼ਟ ਕਰਕੇ ਦੁਰਾਚਾਰੀ ਬਣਾ ਦਿੰਦਾ ਹੈ। ਅਗਰ ਪੁਰਸ਼ ਹੈ ਤਾਂ ਉਹ ਵਿਚਾਰੀ ਹੋ ਜਾਏਗਾ ਅਗਰ ਇਸਤਰੀ ਹੈ ਤਾਂ ਗਨਕਾ ਹੋ ਜਾਏਗੀ, ਵੈਸ਼ਿਆ ਹੋ ਜਾਏਗੀ। ਮੁਸਤਕਿਲ। ਇਸ ਦਾ ਖੁਲਾਸਾ ਕੀ ਹੈ? ਇਸ ਦੀ ਵਿਆਖਿਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਅਗਾਲ ਉਸ ਤੇ ਵਿਚ ਪਰਵਾਨ ਕਰਦੇ ਨੇ हे प्रभु कहूं गीत के गवैया कहूं बेन के बजैया कहूं नृत्य के नचैया कहूं नर को आगार कहूं बेदबानी किदरे ते तू वेदां दा पाठ ਪਿਆ ਕਰਦਾ ਗਿਆਨ ਦੇ ਧਰਮ ਗ੍ਰੰਥ ਪਿਆ ਪੜਦਾ कहूं कोक की कहानी किदरे कोक शास्त्र पे पੜਦਾ ਕਾਮਸੂਤਰ पे पੜਦਾ ਕਾਮਸੂਤਰ ਦੇ ਵਿਚਾਰ ਚੱਲ ਰਹੀ ਹੈ ਕਿਦਰੇ ਰਾਮ ਦੇ ਗੀਤ ਤੇ ਕਿਦਰੇ ਕਾਮ ਦੇ ਗੀਤ ਕਹੂੰ ਬੇਦਵਾਨੀ ਕਹੂੰ ਕੋਕ ਕੀ ਕਹਾਣੀ ਕਹੂੰ ਰਾਜਾ ਕਹੂੰ ਰਾਣੀ ਕਹੂੰ ਨਾਰ ਕੇ ਪ੍ਰਕਾਰ ਕਹੂੰ ਬੇਨ ਕੇ ਬਜਈਆ ਕਹੂੰ ਧੇਨ ਕੇ ਚਰਈਆ ਕਿਧਰੇ ਗਉਆ ਪਿਆ ਚਾਰਨਾ ਹੈ ਸ਼੍ਰੀ ਕ੍ਰਿਸ਼ਨ ਦੀ ਤਰਫ ਇਸ਼ਾਰਾ ਗਉਪਰ ਦੇ ਸਤਗੁਰਾਂ ਦੀ ਸੁਰਤ ਚਲੀ ਗਈ ਕਹੂੰ ਬੇਨ ਕੇ ਬਜਈਆ ਕਹੂੰ ਧੇਨ ਕੇ ਚਰਈਆ ਕਹੂੰ ਲਖਨ ਲਵਈਆ ਕਹੂੰ ਸੁੰਦਰ ਕੁਮਾਰ शुद्धता की शान हो के संतन के प्राण हो के दाता महादानो निर्दोखी निरंकार हे प्रभु निरंकार तेरे इतने रूप इतने रूप और इसी ये मैं थानो सुनांदा जावां तवें सारी रात लग जाएगी मुख्तसर मैं अर्ज करना समाप्त ही करूं ये सारे रूप कलगी दरबार सा बयान करने आज तक ते आख्या गया है परमात्मा प्रकाश रूप है प्रकाश रूप है ਪਰ ਗੁਰੂ ਸਾਹਿਬ ਵਿੱਚ ਮਹਾਰਾਜ ਕਹਿੰਦੇ ਨਮੋ ਅੰਧਕਾਰੇ ਨਮੋ ਤੋਇ ਜਤੇਜੇ ਇਹ ਪ੍ਰਕਾਸ਼ ਦੇ ਰੂਪ ਪ੍ਰਮਾਤਮਾ ਤੈਨੂੰ ਨਮਸਕਾਰ ਕਰਦਾ ਪਰ ਹਨੇਰਾ ਵੀ ਤੇਰੀ ਸ਼ਕਤੀ ਤੋਂ ਬਿਨਾ ਨਹੀਂ ਆ ਸਕਦਾ ਮੈਂ ਇਸ ਨੂੰ ਵੀ ਮੰਨਦਾ ਨਮਸਕਾਰ ਇਤਨੀ ਸਮਦਰਸ਼ਟੀ ਜਦ ਵੀ ਕਿਸੇ ਦਾ ਸੁਣਿਆ ਹੋਇਆ ਭਰੋਸਾ ਬਣਦਾ ਹੈ ਤੇ ਭਰੋਸਾ ਭਾਵਨਾ ਬਣ ਜਾਂਦਾ ਹੈ ਭਗਤੀ ਬਣ ਜਾਂਦਾ ਹੈ ਉਹ ਸਮਦਰਸ਼ਟ ਹੋ ਜਾਂਦਾ ਹੈ ਉਹ ਹਿੰਦੂ ਵਿੱਚ ਹੈ ਮੁਸਲਮਾਨ ਵਿੱਚ ਹੈ ਸਿੱਖ ਵਿੱਚ ਸਮ੍ਰਿஷ்ட ਹੋ ਜਾਏ। ਬ੍ਰह्मज्ञानी। ਉਹਦੀ দৃষ্টি ਸਮ੍ਰਿஷ்ட ਹੋ ਜਾਂਦੀ ਹੈ। ਬ੍ਰह्मज्ञानी सदा ਸਮ੍ਰਿஷ்ட। ਬ੍ਰह्मज्ञानी की अमृत दृष्टि। ਉਹ ਵਾਸਤਵਿਕ ਸਮ੍ਰਿஷ்ட ਹੋ ਜਾਂਦੇ ਹਨ। ਸਾਰਿਆਂ ਨੂੰ ਇੱਕੋ ਜਿਹਾ ਸਮ ਬਰਾਬਰ ਬਰਾਬਰ ਕਰਕੇ ਦੇਖਣ ਲੱਗ ਪੈਂਦੇ। सेत्री के नादिक मुस्लिम फकीर अमीर खुसरो इंज बयान कर बेहुदे में हम तो तेरा दर समझ कर झुक गए अब खुदा जाने वो काबा था या बुतखाना ए प्रभु भने तू आप फैसला करो मंदिर से के मस्जिद से तेरे गीत और रेसन तेरी गल हो रही थी मेरा सिर झुक गया मैं मथा गई मैं सही करूं। بے خودی میں ہم تو تیرا در سمجھ کر جھک گئے اب خدا جانے وہ کعبہ تھا یا وہ تھا۔ کرشیاں نالوں گھٹ گل نہیں ہے ब्रह्मज्ञान دی شिखर تاں نہ چھوندی۔ پر دھن گرو نانک دیو جی مہاراج کہندے نے اکثر پروسا ڈول جاندا ہے۔ ایس واسے ارदास ہے ڈولن دے راہ کھو پربھو نانک دے کر ہا ਔਲਤੇ ਕੋਈ ਵਿਰਲਾ ਹੀ ਸੁਣਦਾ ਹੈ ਸਰੋਤਾ ਸੁਣਨਾ ਤੇ ਸੁਣਿਆ ਹੋਇਆ ਦਰਵਾਕਈ ਮਨ ਨੇ ਮੰਨ ਲਿਆ ਸੁਣੀਏ ਮੰਨਿਏ ਨਹੀਂ ਤੇ ਕੀ ਸੁਣਿਆ ਮੈਂ ਇੱਕ ਦਫਾ ਫਿਰ ਦੋਰਾਵਾ ਖਾਦਾ ਹੋਇਆ ਭੋਜਨ ਜੋ ਸਰੀਰ ਦੇ ਵਿੱਚ ਰਹਿ ਜਾਂਦਾ ਹੈ ਉਹੀ ਖੂਨ ਬਣਦਾ ਹੈ ਸੁਣਿਆ ਹੋਇਆ ਗੁਰੂ ਦਾ ਬਚਨ ਜੋ ਮਨ ਮੰਨ ਲੈਂਦਾ ਹੈ ਉਹੀ ਮਨ ਦਾ ਹਿੱਸਾ ਬਣਦਾ ਵਰਨਾ ਨਹੀਂ ਬਣਦਾ ਇਹ ਮੰਨੋ ਉਹ ਭਰੋਸਾ ਬਣ ਜਾਂਦਾ ਹੈ ਵਿਸ਼ਵਾਸ ਬਣ ਜਾਂਦਾ ਹੈ ਬੜੇ ਮੁਨਕ ਖਤਰੇ ਚ ਹੋਵੇਗਾ ਭਰੋਸਾ ਡੋਲ ਲੱਗਦਾ ਵਿਸ਼ਵਾਸ ਡੋਲਦਾ ਸੁਣਦਾ ਰਿਹਾ ਮੰਨਦਾ ਰਿਹਾ ਤੇ ਭਰੋਸਾ ਵੱਧਦਾ ਗਿਆ ਵੱਧਦਾ ਗਿਆ ਅਗਰੇ ਭਾਵਨਾ ਬਣ ਗਿਆ ਭਗਤੀ ਬਣ ਗਿਆ ਹੁਣ ਇਹਦੇ ਸਰੀਰ ਦੇ ਟੁਕੜੇ ਟੁਕੜੇ ਤੇ ਹੋ ਸਕਦੇ ਨੇ ਦਾ ਭਰੋਸਾ ਨਹੀਂ ਡੋਲੇਗਾ ਇਹ ਕੁਰਬਾਨ ਹੋ ਸਕਦਾ ਹੈ ਸਦਕੇ ਹੋ ਸਕਦਾ ਹੈ ਇਸ ਵਾਸਤੇ ਸਹਿਬ ਕਨਨ ਭਗਤ ਸਭ ਤੋਂ ਸ਼ੇਖਰ ਚ ਬਗਤ ਸਭ ਤੋਂ ਉੱਚਾ ਸਤਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਸੁਣਦੇ ਆ ਸੁਣਦੇ ਸਾਡੀ ਇਹ ਅਵਸਥਾ ਬਣਾਣ ਸਮਾਂ ਬ੍ਰਿਮ ਦੇ ਅਦਾਲਤ ਹੈ ਕਮਾ ਕਰਨੇ ਕੱਲ ਜਿਵੇਂ ਕੁਝ ਸਤਗੁਰਦੇਵ ਜੀ ਨੇ ਬੁਲਾਇਆ ਆਖਰੀ ਇਸ ਤੌਰ ਦੀ ਹਾਜ਼ਰੀ ਤਾਸ ਨੇ ਤਿੰਨ ਦਿਨ ਲੌਂਗਾਈ ਲੈਂਡ ਹਾਜ਼ਰੀ ਕਰਨੀ ਹੈ ਤੇ ਫਿਰ ਵਾਪਸੀ ਦੀਆਂ ਤਿਆਰੀਆਂ ਨੇ ਇਸ ਵਾਸਤੇ ਕੱਲ ਦੀ ਹਾਜ਼ਰੀ ਹੋ ਜੋ ਕੁਝ ਸਰਵਨ ਕੀਤਾ ਹੈ ਧਨ ਗੁਰ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਬਿਨੇ ਹੈ ਸਤਿਗੁਰੁ ਤੁਹਾਡਾ ਸੁਣਿਆ ਹੋਇਆ ਮੰਨਣ ਤੱਕ ਪਹੁੰਚਾਵੇ ਮੰਨਣਾ ਬ੍ਰਿੜ ਭਰੋਸਾ ਬਣ ਜਾਏ ਵਿਸ਼ਵਾਸ ਬਣ ਜਾਏ ਤੇ ਵਿਸ਼ਵਾਸ ਭਗਤੀ ਬਣ ਜਾਏ ਭਾਵਨਾ ਬਣ ਜਾਏ ਸੁਣੀਏ ਮੰਨੀਏ ਮਨ ਕੀਤਾ ਬਾਉ ਅੰਤਰਗੱਤੀ ਰਤ ਮੱਲਾਉ ਇਹ ਹੀ ਅੰਦਰ ਦਾ ਤੀਰਥ ਹੈ ਸਾਰੇ ਪਾਪਾਂ ਨੂੰ ਦੋਲ ਦੇ ਮਾਗ ਪੁਨੀਤ ਭਈ ਤੀਰਥ ਅੰਦਰ ਜਾਣਿਆ ਇਹ ਹੀ ਅੰਦਰ ਦਾ ਤੀਰਥ ਹੈ ਸਾਰੇ ਦੁੱਖ ਮਿਟ ਜਾਂਦੇ ਸਾਰੇ ਬਾਪ ਮਿਟ ਜਾਂਦੇ ਸਾਹਿਬ ਇਸ ਤਰ੍ਹਾਂ ਦੀ ਨਿਰਮਲਤਾ ਪਵਿੱਤਰਤਾ ਤੇ ਆਨੰਦ ਆਪ ਜੀ ਦੀ ਝੋਲੀ 'ਚ ਪਾਵਨ ਕਲ ਦੇ ਹਾਜ਼ਰੀ ਭਰ ਕੇ ਆਪ ਤੋਂ ਛੁੱਟੀਆਂ ਬਲਜੋਤ ਦੀ ਸ਼ਾਮ ਵਾਹਿਗੁਰੂ ਜੀ ਕਾ ਬਾਨਸਾ